ਅੱਜ ਬਹੁਤ ਹੀ ਸੁਭਾਗਿਆ ਦਾ ਦਿਨ ਆ ਕਿ ਅੱਜ ਸਾਡੇ ਵਿੱਚ ਬ੍ਰਹਮਾ ਜੀ ਦੇ ਦਰਬਾਰ ਤੇ ਇੱਕ ਐਸੀ ਸ਼ਖਸੀਅਤ ਆਈ ਆ ਜਿਹਦਾ ਕਿ ਲੁਧਿਆਣਾ ਹੀ ਨਹੀਂ, ਅੱਜ ਪੰਜਾਬ ਨੈਸ਼ਨਲਾਈਜ਼ ਲੋਕਾਂ ਨੂੰ ਜਿਹੜਾ ਆ ਚਰਚਿਤ ਚਿਹਰਾ ਆ ਔਰ ਇੱਕ ਬਹੁਤ ਹੀ ਸ਼ਖਸੀਅਤ ਆਈ ਆ ਜਿਹਦਾ ਕਿ ਲੁਧਿਆਣਾ ਹੀ ਨਹੀਂ, ਅੱਜ ਪੰਜਾਬ ਸ਼ਖਸੀਅਤ ਆਈ ਆ ਜਿਹਦਾ ਕਿ ਲੁਧਿਆਣਾ ਹੀ ਨਹੀਂ, ਅੱਜ ਪੰਜਾਬ ਸ਼ਖਸੀਅਤ ਆਈ ਆ ਜਿਹਦਾ ਕਿ ਲੁਧਿਆਣਾ ਹੀ ਨਹੀਂ, ਅੱਜ ਪੰਜਾਬ ਦੇ ਕਿ ਚਿਰੰਜੀਵੀ ਨੇ ਇੱਕ ਸਾਡੇ ਵੱਡੇ ਭਰਾ, ਪਹਿਲਾਂ ਤਾਂ ਉਹਨਾਂ ਨੂੰ ਇੱਕ ਐਸੀ ਸ਼ਕਤੀ ਤੇ ਐਸਾ ਬਲ ਦਿੱਤਾ ਕਿ ਅੱਜ ਉਹ ਪੂਰੇ ਪੰਜਾਬ ਨੂੰ ਜਿਹੜਾ ਰੀਪ੍ਰਜ਼ੈਂਟ ਕਰ ਰਹੇ ਆ। ਬ੍ਰਾਹਮਣ ਵੈਲਫੇਅਰ ਬੋਰਡ ਦੇ ਚੇਅਰਮੈਨ ਪੰਕਜ ਸ਼ਾਰਦਾ ਜੀ, ਚੇਅਰਮੈਨ ਭਾਈ ਸਾਹਿਬ ਪਹਿਲਾਂ ਸਾਡੇ ਵੱਡੇ ਭਰਾ ਨੇ, ਸਾਡੇ ਫੈਮਲੀਆਂ ਦੇ ਵਿੱਚ ਹਰ ਫੰਕਸ਼ਨਾਂ ਤੇ ਆਣਾ ਜਾਣਾ। ਅੱਜ ਪੰਜਾਬ ਨੂੰ ਬਹੁਤ ਹੀ ਬਹੁਤ ਹੀ ਮੈਂ ਕਹਿੰਦਾ ਕਿ ਬਹੁਤ ਸਿੱਧੇ ਰਸਤੇ ਤੇ ਲੈ ਕੇ ਚੱਲ ਰਹੇ ਨੇ ਔਰ ਬਹੁਤ ਹੀ ਅੱਛੇ ਪੱਤਰਕਾਰ, ਜਿਹੜਾ ਕਿ ਦੁਨੀਆ ਨੂੰ ਪਤਾ ਕਿ ਕਿੰਨੇ ਸੱਚ ਦੀਆਂ ਲੜਾਈਆਂ ਲੜ ਚੁੱਕੇ ਨੇ। ਸਿਰਫ ਆਮ ਆਦਮੀ ਪਾਰਟੀ ਤੋਂ ਚੇਅਰਮੈਨ ਨਹੀਂ ਹੈ ਭਾਈ ਸਾਹਿਬ, ਹਰ ਪਾਰਟੀ ਦੇ ਅੱਜ ਪਹਿਲੀ ਪਸੰਦ ਨੇ ਪੰਕਜ ਸ਼ਾਰਦਾ ਜੀ। ਸਾਡੇ ਵਿੱਚ ਅੱਜ ਬ੍ਰਹਮਾ ਜੀ ਦੇ ਦਰਬਾਰ ਤੇ ਹਾਜ਼ਰੀ ਲਗਾਉਣ ਆਏ ਆ। ਮੈਂ ਕਹਿੰਦਾ ਕਿ ਸਾਰੇ ਬ੍ਰਹਮਾ ਵੰਸ਼ ਦਾ ਤੇ ਭਗਤਾਂ ਦਾ ਬਹੁਤ ਸੁਭਾਗਿਆ ਆ ਕਿ ਐਸੀਆਂ ਕੁਝ ਸ਼ਖਸੀਅਤਾਂ ਵੀ ਆਉਂਦੀਆਂ ਨੇ ਜਿੱਥੇ ਸਾਡੇ ਦਰਬਾਰ ਤੇ ਮਹਾਰਾਜ ਦੇ ਸੰਤ ਮਹਾਂਪੁਰਸ਼ ਵੱਡੇ ਵੱਡੇ ਪੀਠਾਂ ਤੋਂ ਪੀਠਾਧੀਸ਼ਵਰ ਆਉਂਦੇ ਨੇ, ਕੁਝ ਐਸੇ ਸਮਾਜਿਕ ਵਿਅਕਤੀ ਵੀ ਆਉਂਦੇ ਨੇ ਜਿਹੜੇ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਸੰਤ ਲੋਕਾਂ ਨੂੰ ਸਿੱਧੇ ਰਸਤੇ ਪਾਉਂਦੇ, ਸਮਾਜਿਕ ਵਿਅਕਤੀ ਸਮਾਜ ਸੁਧਾਰਨ ਦਾ ਕੰਮ ਕਰਦੇ ਨੇ। ਮੈਂ ਕਹਿੰਦਾ ਕਿ ਇਹ ਸਾਡੇ ਲੁਧਿਆਣੇ ਦਾ ਸੁਭਾਗਿਆ ਹੈ ਕਿ ਜਿਹੜਾ ਵੈਲਫੇਅਰ ਬ੍ਰਾਹਮਣ ਵੈਲਫੇਅਰ ਬੋਰਡ ਹੈਗਾ ਆ, ਉਹਦਾ ਜਿਹੜਾ ਪੰਜਾਬ ਨੂੰ ਰੀਪ੍ਰਜ਼ੈਂਟ ਕਰਦੇ ਨੇ ਉਹ ਪੰਕਜ ਸ਼ਾਰਦਾ ਜੀ ਸਾਡੇ ਲੁਧਿਆਣੇ ਦੀ ਸ਼ਾਨ ਨੇ। ਔਰ ਮੈਂ ਕਹਿੰਦਾ ਕਿ ਇਹ ਸਾਡਾ ਸੁਭਾਗਿਆ ਆ ਕਿ ਅੱਜ ਬ੍ਰਹਮਾ ਜੀ ਦੇ ਦਰਬਾਰ ਦੇ ਵਿੱਚ ਜਿਹੜੇ ਕਿ ਬ੍ਰਾਹਮਣ, ਜਿਹੜੇ ਕਿ ਬ੍ਰਹਮਾ ਜੀ ਦੇ ਮੁਖ ਤੋਂ ਪੈਦਾ ਹੋਏ ਆ, ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਜੇ ਦੇਖਿਆ ਜਾਵੇ ਬ੍ਰਾਹਮਣ ਉਹ ਸ਼ਖਸ ਨੂੰ ਕਿਹਾ ਜਾਂਦਾ ਸੀ ਜਿਹੜਾ ਬ੍ਰਹਮ ਦਾ ਗਿਆਨ ਰੱਖਦਾ ਸੀ ਔਰ ਬ੍ਰਾਹਮਣ ਦਾ ਵਾਕਿਆ ਬ੍ਰਹਮ ਵਾਕਿਆ ਦੇ ਤੁੱਲੇ ਹੁੰਦਾ ਸੀ। ਰਾਜਾ ਮਹਾਰਾਜਾ ਚਾਹੇ ਉਹ ਚੱਕਰਵਰਤੀ ਸਮਰਾਟ ਕਿਉਂ ਨਾ ਹੋਵੇ, ਉਹਦੀ ਵੀ ਇੰਨੀ ਹਿੰਮਤ ਨਹੀਂ ਹੁੰਦੀ ਸੀ ਕਿ ਬ੍ਰਾਹਮਣ ਦੇ ਸ਼ਬਦ ਨੂੰ ਅੱਗੇ ਪਿੱਛੇ ਕਰ ਦੇਵੇ। ਅੱਜ ਕਿਤੇ ਨਾ ਕਿਤੇ ਬ੍ਰਾਹਮਣ ਸ਼ਬਦ ਹੋਰ ਉੱਚਾ ਹੁੰਦਾ ਨਜ਼ਰ ਆ ਰਿਹਾ ਪੰਕਜ ਸ਼ਾਰਦਾ ਜੀ ਕਰਕੇ। ਬਹੁਤ ਹੀ ਸੁਭਾਗਿਆ ਦੀ ਗੱਲ ਹੈ। ਔਰ ਬ੍ਰਹਮਾ ਜੀ ਜਿਨ੍ਹਾਂ ਲਈ ਮੇਰੀ ਡਿਊਟੀ ਲੱਗੀ ਦੋ ਹਜ਼ਾਰ ਚੌਵੀ ਤੋਂ, ਪਰਮੇਸ਼ਵਰ ਦੀ ਕਿਰਪਾ ਦੇ ਨਾਲ ਅੱਜ ਜਿਹੜਾ ਕਾਰਵਾ ਵਾਧਾ ਵਾਧਾ ਜਾ ਰਿਹਾ ਅੱਗੇ, ਔਰ ਬ੍ਰਹਮਾ ਜੀ ਨੂੰ ਇਸ ਤਰ੍ਹਾਂ ਦੇ ਯੋਧੇ ਵੀ ਮਿਲ ਰਹੇ ਆ ਜਿਹੜੇ ਕਿ ਪੰਜਾਬ ਨੂੰ ਰੀਪ੍ਰਜੈਂਟ ਕਰਦੇ ਆ, ਨੈਸ਼ਨਲਾਈਜ਼ ਮੰਚਾਂ ਦੇ ਉੱਤੇ ਪੰਜਾਬ ਨੂੰ ਐਡਰੈਸਿੰਗ ਕਰਦੇ ਆ। ਸੌਭਾਗਿਆ ਪੰਜਾਬ ਦਾ ਕਿ ਐਸੇ ਵੀ ਅੱਛੇ ਚਿਹਰੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ ਔਰ ਅਸੀਂ ਵੀ ਇਹੀ ਕਵਾਂਗੇ ਕਿ ਇਸ ਤਰ੍ਹਾਂ ਦੇ ਹੀ ਸਮਾਜਿਕ ਲੀਡਰ ਸਾਹਮਣੇ ਆਉਣੇ ਚਾਹੀਦੇ ਆ, ਜਿਹੜਾ ਕਿ ਦੇਸ਼ ਨੂੰ ਸੁਧਾਰਨ ਔਰ ਸਾਡੇ ਜਿਹੜੇ ਪੰਜਾਬ ਦੇ ਜਿਹੜੇ ਆ ਬਹੁਤ ਲੋਕਾਂ ਦਾ ਬੈਨੀਫਿਟ ਹੋਵੇ ਐਸੇ ਸਮਾਜਿਕ ਵਿਅਕਤੀਆਂ ਕੋਲੋਂ। ਔਰ ਪੰਕਜ ਸ਼ਾਰਦਾ ਜੀ ਅੱਜ ਬ੍ਰਹਮਾ ਜੀ ਦੇ ਦਰਬਾਰ 'ਤੇ ਪੰਜਾਬ ਲੁਧਿਆਣਾ ਦੇ ਵਿੱਚ ਆ ਕੇ ਬਹੁਤ ਹੀ ਸੌਭਾਗਿਆ ਔਰ ਮੈਂ ਆਸ਼ਾ ਕਰਦਾ ਕਿ ਮਹਾਰਾਜ ਬ੍ਰਹਮਾ ਜੀ ਇਹਨਾਂ ਨੂੰ ਇੰਨੀ ਕੁ ਕਿਰਪਾ ਕਰਨ ਕਿ ਇਹ ਹੋਰ ਲੋਕਾਂ ਦਾ ਜਿਹੜਾ ਆ ਭਲਾ ਕਰ ਸਕਣ। ਨਮੋ ਬ੍ਰਹਮਾਏ।
ਜਿਵੇਂ ਦੇਖਿਆ ਜਾਵੇ ਕਿ ਪੁਸ਼ਕਰ 'ਚ ਇੱਕੋ ਹੀ ਮੰਦਰ ਹੈ ਇਹਨਾਂ ਦਾ, ਤੇ ਲੁਧਿਆਣੇ ਵਿੱਚ ਵੀ ਕੋਈ ਮੰਦਰ ਇਹਨਾਂ ਦਾ ਬਣੇਗਾ ਆਉਣ ਵਾਲੇ ਟਾਈਮ?
ਬਿਲਕੁਲ ਜੀ, ਬਿਲਕੁਲ। ਬਹੁਤ ਵਧੀਆ ਤੁਹਾਡਾ ਭਾਈ ਸਾਹਿਬ ਕੁਐਸਚਨ ਆ। We are hundred percent trying ਕਿ ਬਹੁਤ ਅੱਛੀ ਜਗ੍ਹਾ ਜਿਹੜੀ ਆ, ਜਾਗਰਿਤ ਜਗ੍ਹਾ ਸਾਨੂੰ ਮਿਲੇ। ਅਸੀਂ ਮੰਦਰ ਨਹੀਂ ਜੀ, ਪਰਮੇਸ਼ਵਰ ਦਾ ਹੁਕਮ ਆ, ਇੱਕ ਤੀਰਥ ਬਣਾਇਆ ਜਾਏਗਾ ਇਸ ਤਰ੍ਹਾਂ ਦਾ ਕਿ ਜਿੱਥੇ ਦੇਸ਼ ਦੁਨੀਆ ਤੋਂ ਲੋਕ ਆ ਕੇ, ਜਿਸ ਜਗਤ ਪਿਤਾ ਨੇ ਇਹ ਪੂਰੀ ਦੁਨੀਆ ਸ੍ਰਿਸ਼ਟੀ ਨੂੰ ਬਣਾਇਆ ਔਰ ਉਹਨਾਂ ਦੇ ਦਰਸ਼ਨ ਕਰਨ ਨੂੰ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਅੱਜ ਆਲਰੇਡੀ ਦੇਖੋ, ਇੱਕ ਛੋਟਾ ਜਿਹਾ ਦਰਬਾਰ ਆ ਬ੍ਰਹਮਾ ਜੀ ਦਾ ਔਰ ਦੇਸ਼ਾਂ ਵਿਦੇਸ਼ਾਂ ਤੋਂ ਲੋਕ, ਹਰ ਸੈਂਟਰ ਮਿਨਿਸਟਰਾਂ ਤੱਕ, ਹਰ ਸਟੇਟ ਦੇ ਮਿਨਿਸਟਰ ਆ ਰਹੇ ਆ, ਉਹ ਬ੍ਰਹਮਾ ਜੀ ਦੇ ਕਰਕੇ ਹੀ ਆ ਰਹੇ ਆ। ਦਾਸ ਦੀ ਤਾਂ ਜੋ ਡਿਊਟੀ ਪਰਮੇਸ਼ਵਰ ਨੇ ਲਗਾਈ ਆ ਉਹ ਨਿਭਾਈ ਜਾ ਰਹੀ ਹੈ। ਬੜੀ ਜਲਦੀ ਆਪ ਜੀ ਦੇ ਅੱਗੇ ਪਰਮੇਸ਼ਵਰ ਵੱਲੋਂ ਕਿਰਪਾ ਹੋਈ ਤੇ ਬ੍ਰਹਮਾ ਜੀ ਦੇ ਮੰਦਰ ਦੀ ਸਥਾਪਨਾ ਪੰਜਾਬ 'ਚ ਕੀਤੀ ਜਾਏਗੀ, ਤਾਂ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਦੂਸਰੀਆਂ ਸਟੇਟਾਂ ਦੇ ਇਹ ਸੋਚਦੇ ਸੀ ਕਿ ਪੰਜਾਬ 'ਚ ਕੋਈ ਹਿੰਦੂ ਧਰਮ ਦਾ ਵੱਡਾ ਜਿਹੜਾ ਤੀਰਥ ਸਥਾਨ ਨਹੀਂ ਆ, ਅੱਜ ਸਾਨੂੰ ਜੇ ਅਸੀਂ ਦਰਸ਼ਨ ਕਰਨ ਜਾਣਾ ਹੋਵੇ ਤੇ ਸਾਨੂੰ ਹਿਮਾਚਲ ਜਾਂ ਕਿਤੇ ਰਾਜਸਥਾਨ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਜਾਣਾ ਪੈਂਦਾ ਆ। ਵੀ ਆਰ ਟਰਾਈਂਗ ਕਿ ਇੰਨਾ ਕੁ ਅੱਛਾ ਤੀਰਥ ਸਥਾਨ ਬ੍ਰਹਮਾ ਜੀ ਦਾ ਬਣੇ ਔਰ ਪੰਜਾਬ ਵਾਸੀਆਂ ਦਾ ਬਹੁਤ ਬਹੁਤ ਭਲਾ ਹੋਵੇ। ਜਿੱਦਾਂ ਬ੍ਰਹਮਾ ਜੀ ਪਹਿਲਾਂ ਸਤਯੁਗ ਦੇ ਵਿੱਚ ਇੰਨੇ ਦੇਵੀ ਦੇਵਤਿਆਂ ਨੂੰ ਵਰਦਾਨ ਦਿੱਤੇ ਆ, ਉਹ ਸਾਡੇ ਅੱਜ ਦੇ ਸਮਾਜ ਨੂੰ ਵੀ ਉਹ ਸੇਧ ਮਿਲੇ, ਲੋਕ ਨਸ਼ਿਆਂ ਤੋਂ ਮੁਕਤ ਹੋ ਕੇ ਪਰਮੇਸ਼ਵਰ ਦੀ, ਬ੍ਰਹਮਾ ਜੀ ਦੀ ਸ਼ੁੱਧ ਸਾਤਵਿਕ ਭਗਤੀ ਦੇ ਵਿੱਚ ਆਉਣ। ਨਮੋ ਬ੍ਰਹਮਾਏ।